ਹਾਂਜੀ, ਸਾਡੇ ਆਸ-ਪਾਸ ਜਾਂ ਸਾਡੇ ਘਰ ਦੇ ਵਿੱਚ ਜਦੋਂ ਹੀ ਕਿਸੇ ਨੂੰ ਅਧਰੰਗ ਦਾ ਦੌਰਾ ਪੈਂਦਾ ਆ ਜਾਂ ਅਧਰੰਗ ਹੋ ਜਾਂਦਾ ਹੈ, ਜਿਹਦੇ ਵਿੱਚ ਇੱਕ ਪਾਸਾ ਰੁਕ ਜਾਂਦਾ ਆ, ਉਹ ਪੇਸ਼ੈਂਟ ਨੂੰ ਆਪਾਂ ਜਲਦੀ ਤੋਂ ਜਲਦੀ ਪਹਿਲੇ 1-2 ਘੰਟਿਆਂ ਦੇ ਅੰਦਰ ਹੀ ਨਿਊਰੋ ਸਰਜਨ ਦੇ ਕੋਲ ਜਾਂ ਨਿਊਰੋਲੋਜਿਸਟ ਕੋਲ, ਜਿਹੜੇ ਨਿਊਰੋ ਦੇ ਡਾਕਟਰ ਨੇ, ਉਹਦੇ ਕੋਲ ਲੈ ਕੇ ਪਹੁੰਚਣਾ ਹੁੰਦਾ ਆ, ਕਿਉਂਕਿ ਕੁਝ ਇੱਦਾਂ ਦੀਆਂ ਮੈਡੀਕੇਸ਼ਨਸ ਹੁੰਦੀਆਂ ਨੇ ਜਿਹੜੀਆਂ ਪਹਿਲੇ 1-2 ਘੰਟਿਆਂ ਦੇ ਵਿੱਚ ਲੱਗਦੀਆਂ ਨੇ, ਜਿਹਦੇ ਨਾਲ ਜਿਹੜਾ ਪੇਸ਼ੈਂਟ ਆ, ਜਿਹੜਾ ਉਹਦਾ ਪਾਸਾ ਰੁਕਿਆ ਹੁੰਦਾ ਹੈ, ਹੱਥ ਤੇ ਲੱਤ ਜਿਹੜੀ ਕੰਪਲੀਟ ਰੁਕ ਜਾਂਦੀ ਹੈ, ਉਹ ਬਹੁਤ ਹੀ ਜਲਦੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਪਰ ਕਈ ਵਾਰ ਅਸੀਂ ਕੀ ਗਲਤੀਆਂ ਕਰਦੇ ਹਾਂ, ਅਸੀਂ ਕਿਤੋਂ ਇੰਜੈਕਸ਼ਨ ਲਗਵਾਉਣ ਚਲੇ ਜਾਂਦੇ ਹਾਂ ਪਾਸੇ ਆਸੇ ਤੋਂ, ਜਾਂ ਕੋਈ ਅਫੀਮ ਵਗੈਰਾ ਦੇਣੀ ਸ਼ੁਰੂ ਕਰ ਦਿੰਦੇ ਹਾਂ ਪੇਸ਼ੈਂਟ ਨੂੰ। ਦੇਖੋ, ਇਸ ਤਰ੍ਹਾਂ ਦਾ ਕੁਝ ਵੀ ਆਪਾਂ ਨਾ ਕਰੀਏ। ਇਹਦੇ ਨਾਲ ਸਾਨੂੰ ਫਾਇਦਾ ਕੀ ਹੋਊਗਾ? ਜੇ ਆਪਾਂ ਇੱਕਦਮ ਨਿਊਰੋ ਦੇ ਡਾਕਟਰ ਕੋਲ ਜਾਂਦੇ ਹਾਂ ਉਹਨੂੰ ਚੈੱਕ ਕਰਾਉਣ ਦੇ ਲਈ, ਤਾਂ ਬਾਅਦ ਵਿੱਚ ਜਿਹੜਾ ਮਰੀਜ਼ ਨੂੰ ਠੀਕ ਹੋਣ ਵਾਸਤੇ 6-6 ਮਹੀਨੇ ਲੱਗ ਜਾਂਦੇ ਆ, ਸਾਲ-ਸਾਲ ਲੱਗ ਜਾਂਦਾ ਆ, ਆਪਰੇਸ਼ਨ ਤੱਕ ਹੋ ਜਾਂਦੇ ਆ ਪੇਸ਼ੈਂਟ ਦੇ ਸਿਰ ਦੇ। ਤਾਂ ਇਹ ਸਾਰੀਆਂ ਚੀਜ਼ਾਂ ਤੋਂ ਆਪਾਂ ਬਚ ਸਕਦੇ ਹਾਂ। ਦੇਖੋ, ਮੈਂ ਫਿਰ ਤੋਂ ਦੁਹਰਾ ਰਿਹਾ ਹਾਂ ਕਿ ਆਪਾਂ ਪਹਿਲੇ ਹੀ 1-2 ਘੰਟਿਆਂ ਦੇ ਵਿੱਚ ਪੇਸ਼ੈਂਟ ਨੂੰ ਲੈ ਕੇ ਨਿਊਰੋ ਦੇ ਡਾਕਟਰ ਨੂੰ ਜਾਂ ਨਿਊਰੋਲੋਜਿਸਟ ਨੂੰ ਦਿਖਾਉਣਾ ਹੁੰਦਾ ਹੈ। Thank you.